ਸਾਨੂੰ ਇਸ ਗੱਲ ਦਾ ਮਾਣ ਆ ਕਿ ਸਾਡੇ ਜਿਹੜਾ ਰੂਜੋਧਿਆ ਨੇ ਭਾਰਤ ਦੀ ਉਸ ਫੌਜ ਦਾ ਮੁਕਾਬਲਾ ਕੀਤਾ ਜਿਹੜੀ ਦੁਨੀਆ ਦੇ ਵਿੱਚ ਕਹਿੰਦੀ ਕਹਾਉਂਦੀ ਫੌਜ ਮੰਨੀ ਜਾਂਦੀ ਸੀ ਤੇ ਨਿਰਦੋਸ਼ ਸਿੱਖ ਮਾਰੇ ਜਿਹੜੇ ਸਰਦਾ ਲੋਕ ਕਤਲ ਕੀਤੇ ਬੱਚਿਆਂ ਨੂੰ ਕਤਲ ਕੀਤਾ ਗਿਆ ਰੈਫਰੈਂਸ ਲਾਇਬ੍ਰੇਰੀ ਲੁੱਟੀ ਗਈ ਸਾੜੀ ਗਈ ਉਸ ਚੀਜ਼ ਦਾ ਸਾਨੂੰ ਰੋਸ ਵੀ ਆ ਜਿਵੇਂ ਸਿੱਖ ਆਪਸ ਲੜਦੇ ਫਿਰੇ ਤੇ ਕੋਈ ਸਿਆਣਪ ਨਹੀਂ ਕੀਤੀ ਉਹਨਾਂ ਨੂੰ ਇੱਕ ਵਾਰੀ ਅੰਦਰ ਝਾਤ ਮਾਰਨੀ ਚਾਹੀਦੀ ਆ ਕਿ ਕੀ ਇਹੋ ਜਿਹੇ ਥਾਂ ਦੇ ਉੱਤੇ ਟਕਰਾਹ ਕਰਕੇ ਅਸੀਂ ਦੁਨੀਆ ਨੂੰ ਕੀ ਸੁਨੇਹਾ ਦੇ ਰਹੇ ਹਾਂ ਕਿ ਸਾਡਾ ਇਹ ਇਤਿਹਾਸ ਹੈ ਕਿ ਸਾਡੀ ਇਹ ਨਮਾਇੰਦਗੀ ਰਹਿ ਗਈ ਹੈ ਅੱਜ ਤੋਂ 41 ਸਾਲ ਪਹਿਲਾਂ ਭਾਰਤੀ ਸਟੇਟ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਔਰ ਸਾਨੂੰ ਇਸ ਗੱਲ ਦਾ ਮਾਣ ਆ ਕਿ ਸਾਡੇ ਜਿਹੜਾ ਰੂਜੋਧਿਆ ਨੇ ਭਾਰਤ ਦੀ ਉਸ ਫੌਜ ਦਾ ਮੁਕਾਬਲਾ ਕੀਤਾ ਜਿਹੜੀ ਦੁਨੀਆ ਦੇ ਵਿੱਚ ਕਹਿੰਦੀ ਕਹੋਂਦੀ ਫੌਜ ਮੰਨੀ ਜਾਂਦੀ ਹੈ ਪਰ ਚੰਦ ਸਿੰਘਾਂ ਨੇ ਜਿਸ ਤਰੀਕੇ ਨਾਲ ਸੰਤ ਜਰਨੈਲ ਸਿੰਘ ਖਾਲਸਾ ਪੰਡਰਾਲ ਦੀ ਅਗਵਾਈ ਦੇ ਵਿੱਚ ਮੁਕਾਬਲਾ ਕੀਤਾ ਉਹ ਕਾਬਲੇ ਤਾਰੀਫ ਆ ਸਾਨੂੰ ਉਹਨਾਂ ਤੇ ਮਾਣ ਆ ਪਰ ਉਥੇ ਜਿਹੜਾ ਭਾਰਤੀ ਸਟੇਟ ਨੇ ਇੱਥੇ નિર્ਦੋਸ਼ ਸਿੱਖ ਮਾਰੇ ਜਿਹੜੇ ਸ਼ਰਦਾ ਲੋਕ ਕਤਲ ਕੀਤੇ ਬੱਚਿਆਂ ਨੂੰ ਕਤਲ ਕੀਤਾ ਗਿਆ ਰੈਫਰੈਂਸ ਲਾਇਬ੍ਰੇਰੀ ਲੁੱਟੀ ਗਈ ਸਾੜੀ ਗਈ ਉਸ ਚੀਜ਼ ਦਾ ਸਾਨੂੰ ਰੋਸ ਵੀ ਆ ਔਰ ਉਹਦੇ ਲਈ ਅਸੀਂ ਇੰਡੀਆ ਨੂੰ ਕਦੇ ਵੀ ਮਾਫ ਨਹੀਂ ਕਰਾਂਗੇ ਉਸ ਉਸ ਦਿਨ ਨੂੰ ਯਾਦ ਕਰਦੇ ਤੇ ਸੰਘਰਸ਼ ਦੀ ਆਪਣੀ ਵਚਨਬੱਤਾਂ ਨੂੰ ਦੁਹਰਾਉਂਦੇ ਸੰਘਰਸ਼ ਨੂੰ ਅੱਗੇ ਲੈ ਕੇ ਜਾਂਦੇ ਅੱਜ ਕੱਲੂਕਰ ਯਾਦਗਰੀ ਮਾਰਚ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਤੇ ਕੀਤਾ ਜਾ ਰਿਹਾ ਹੈ ਕਿਹੜੀ ਕਿਹੜੀ ਜਗ੍ਹਾ ਤੋਂ ਹੋ ਕੇ ਇਹ ਬੁਰਜ ਕਾਲੀ ਫੂਲਾ ਸਿੰਘ ਤੋਂ ਆਰੰਭ ਹੋ ਕੇ বাস ਸਟੈਂਡ ਹੋ ਕੇ ਰਾਮ ਬਾਗ ਹਾਲਗੇਟ ਹੋ ਕੇ ਹਾਲਗੇਟ ਦੇ ਵਿੱਚੋਂ ਦੀ ਹੋ ਕੇ ਭਰਾਵਾਂ ਕੱਲ ਜਿਹੜੀ ਟਕਰਾਹ ਦੀ ਸਥਿਤੀ ਬਣ ਰਹੀ ਹੈ ਉਹ ਤੋਂ ਕਿਸ ਤਰ੍ਹਾਂ ਦੇਖਦੇ ਰਹੋ। ਵੇਖੋ ਇਹ ਮੈਨੂੰ ਲੱਗਦਾ ਕਿ ਸਮਾਂ ਆਵਾ ਜਦੋਂ ਅਸੀਂ ਇਕੱਠੇ ਹੋ ਕੇ ਇੰਡੀਆ ਦੇ ਖਿਲਾਫ ਲੜਨ ਦਾ ਸੁਨੇਹਾ ਦੇਣਾ ਹੁੰਦਾ ਤੇ ਉਹਦੇ ਵਿੱਚ ਜੇ ਅਸੀਂ ਸਿੱਖ ਆਪਸ਼ ਲੜਦੇ ਫਿਰੇ ਤੇ ਕੋਈ ਸਿਆਣਪ ਨਹੀਂ ਗਈ। ਦੋਵਾਂ ਹੀ ਜਥੇਬੰਦੀਆਂ ਨੂੰ ਜਿਹੜੀਆਂ ਮੰਨਦੀਆਂ ਨੇ ਇੱਕ ਕਹਿੰਦੀ ਹੈ ਕਿ ਮੈਂ ਕੌਮ ਦੀ ਮਤਲਬ ਪ੍ਰਤੀਨਿਧਤਾ ਕਰਦੀ ਆ ਮੈਂ ਚੁਣੀ ਹੋਈ ਨੁਮਾਇੰਦਾ ਜਮਾਤ ਆ ਦੂਸਰੀ ਟਕਸਾਲ ਹੈ ਜਿਹੜੀ ਕਹਿੰਦੀ ਹੈ ਕਿ ਸਾਡਾ ਇੱਕ ਮਾਨਮਤਾ ਇਤਿਹਾਸ ਰਿਹਾ ਆ। ਦੋਵਾਂ ਨੂੰ ਇਹ ਮੈਨੂੰ ਲੱਗਦਾ ਕਿ ਹੁਣ ਮੌਜੂਦਾ ਜਿਹੜੇ ਉਹਨਾਂ ਦੇ ਮੁਖੀ ਨੇ ਜਾਂ ਜਿਹੜ ਚਲਾ ਰਹੇ ਨੇ ਉਹਨਾਂ ਸਾਰਿਆਂ ਨੂੰ ਉਹਨਾਂ ਨੂੰ ਇੱਕ ਵਾਰੀ ਅੰਦਰ ਝਾਤ ਮਾਰਨੀ ਚਾਹੀਦੀ ਹੈ ਕਿ ਕੀ ਇਹੋ ਜਿਹਾ ਥਾਂ ਦੇ ਉੱਤੇ ਟਕਰਾਹ ਕਰਕੇ ਅਸੀਂ ਦੁਨੀਆ ਨੂੰ ਕੀ ਸੁਨੇਹਾ ਦੇ ਰਹੇ ਹਾਂ ਕਿ ਸਾਡਾ ਇਹ ਇਤਿਹਾਸ ਹੈ ਕਿ ਸਾਡੀ ਇਹ ਨਮਾਇੰਦਗੀ ਰਹਿ ਗਈ ਹੈ ਸੋ ਉਹਨਾਂ ਨੂੰ ਇਹ ਟਕਰਾਹ ਜਿਹੜਾ ਛੱਡ ਦੇਣਾ ਚਾਹੀਦਾ ਆਪਸੀ ਜੇ ਵਿਵਾਦ ਹੈ ਵੀ ਨੇ ਤਾਂ ਆਪਾਂ ਛੇ ਤੋਂ ਬਾਅਦ ਨਿਬੇੜ ਲਾਂਗੇ ਜਥੇਦਾਰਾਂ ਨਾਲ ਕੱਲ੍ਹ ਕੌਮ ਨੇ ਪ੍ਰਵਾਨ ਅਸੀਂ ਦੇ ਨਾਲ ਅੱਗੇ ਹੋਣੇ ਪਰ ਟਕਸਾਲ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਮੈਨੂੰ ਲੱਗਦਾ ਕਿ ਇਹ ਦਿਨ ਆਪਸ ਦੇ ਵਿੱਚ ਉਲਝਣ ਦਾ ਨਹੀਂਗਾ ਆਪਸੀ ਟਕਰਾਅ ਕਰਨ ਦਾ ਨਹੀਂਗਾ ਸੋ ਇਹਨੂੰ ਆਪਸੀ ਟਕਰਾਅ ਤੋਂ ਸਾਈਡ ਤੇ ਰੱਖ ਕੇ ਜੇ ਅਸੀਂ